ਆਮ ਆਦਮੀ ਨੂੰ ਇਸ ਇਲੈਕਸ਼ਨ ਦੇ ਵਿੱਚ ਮੂੰਹ ਨਹੀਂ ਲਾਇਆ ਜਾਊਗਾ। ਚਲੋ ਭਾਜਪਾ ਦੇ ਕੈਂਡੀਡੇਟ ਵੀ ਆਉਣੇ ਆ ਫਿਰੋਜ਼ਪੁਰ ਤੋਂ ਹਜੇ, ਭਾਜਪਾ ਨੂੰ ਤਾਂ ਮੇਰੇ ਹਿਸਾਬ ਨਾਲ ਬਿਲਕੁਲ ਵੀ ਨਹੀਂ।
ਹੂੰ
ਆਮ ਹੀ ਖਾਸ ਕਰਕੇ ਜ਼ਿਮੀਂਦਾਰ ਭਰਾ ਕਹਿ ਦਿੰਦੇ ਆ ਵੀ ਬੀਜੇਪੀ ਵਾਲਿਆਂ ਨੂੰ ਅਸੀਂ ਇੱਥੇ ਵੜਨ ਨਹੀਂ ਦੇਣਾ।
ਪਿਛਲੇ ਇਲੈਕਸ਼ਨਾਂ ਦੇ ਵਿੱਚ ਹਾਰ ਦੀ ਵਜ੍ਹਾ ਤੁਸੀਂ ਕੀ ਸਮਝਦੇ ਹੋ? ਬੱਤੀ ਹਜ਼ਾਰ ਵੋਟ ਦਾ ਫਰਕ ਪੈ ਗਿਆ।
ਮੈਂ ਸਰ ਉਹੀ ਕਹਿਣਾ ਨਾ, ਜਿਹੜੇ ਆਪਣੇ ਪੰਜਾਬੀ ਲੋਕ ਹਨ ਜਜ਼ਬਾਤੀ ਬਹੁਤ ਹੈ।
ਚੋਣ ਅਖਾੜਾ ਪੂਰੀ ਦੇ ਨਾਲ ਤਰ੍ਹਾਂ ਦੇ ਨਾਲ ਭਖ ਚੁੱਕਾ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਬੀਜੇਪੀ ਅਤੇ ਕਾਂਗਰਸ ਦੇ ਵੱਲੋਂ ਹਜੇ ਉਮੀਦਵਾਰ ਆਪਣੇ ਡਿਕਲੇਅਰ ਕਰਨੇ ਬਾਕੀ ਨੇ, ਲੇਕਿਨ ਜਿਨ੍ਹਾਂ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਡਿਕਲੇਅਰ ਕਰ ਦਿੱਤੇ ਗਏ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਚੋਣ ਅਖਾੜੇ ਦੇ ਵਿੱਚ ਉਤਰੇ ਹੋਏ ਹਨ। ਗੱਲ ਕਰਾਂਗੇ, ਸਾਡੇ ਨਾਲ ਇਸ ਸਮੇਂ ਮੌਜੂਦ ਨੇ ਨਰਦੇਵ ਸਿੰਘ ਬੋਬੀ ਮਾਨ। ਮਾਨ ਪਰਿਵਾਰ ਹੈ, ਕਿਸੇ ਵੀ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ। ਗੱਲ ਕੀਤੀ ਜਾਵੇ ਤਾਂ ਤਿੰਨ ਵਾਰ ਫਿਰੋਜ਼ਪੁਰ ਪਾਰਲੀਮੈਂਟ ਤੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਸਰਦਾਰ ਜੋਰਾ ਸਿੰਘ ਮਾਨ ਦੇ ਬੇਟੇ ਨੇ, ਔਰ ਰਾਜਨੀਤੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਵਿਰਾਸਤ ਦੇ ਵਿੱਚ ਰਾਜਨੀਤੀ ਉਹਨਾਂ ਨੂੰ ਮਿਲੀ ਹੈ। ਗੱਲ ਕਰਾਂਗੇ ਬੋਬੀ ਮਾਨ ਹੋਰਾਂ ਦੇ ਨਾਲ, ਜਾਣਾਂਗੇ ਕਿਸ ਤਰ੍ਹਾਂ ਦੇ ਨਾਲ ਚੋਣ ਦਾ ਮਾਹੌਲ ਜਿਹੜਾ ਹੈਗਾ ਉਹ ਚੱਲ ਰਿਹਾ। ਜੀ ਸਰ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਬਾਈ ਜੀ, ਕਿੱਦਾਂ ਦਾ ਜਿਹੜਾ ਚੋਣ ਅਖਾੜਾ ਇਸ ਸਮੇਂ ਚੱਲ ਰਿਹਾ ਹੈ, ਕਿੱਦਾਂ ਪਿੰਡਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਰਿਸਪੌਂਸ ਤਾਂ ਬਹੁਤ ਵਧੀਆ ਹੈ, ਬਹੁਤ ਵਧੀਆ ਮਾਹੌਲ ਹੈ, ਬਹੁਤ ਜ਼ਿਆਦਾ ਉਤਸ਼ਾਹ ਹੈ। ਜਿਸ ਤਰ੍ਹਾਂ ਅੱਜ ਤੋਂ ਵੀਹ ਸਾਲ ਪਹਿਲਾਂ ਸਰਦਾਰ ਜੋਰਾ ਸਿੰਘ ਮਾਨ ਨੂੰ ਲੋਕਾਂ ਨੇ ਹੱਥਾਂ 'ਤੇ ਚੁੱਕਿਆ ਸੀ ਨਾ, ਬਾਪੂ ਨੂੰ ਯਾਦ ਕਰਕੇ ਬਾਪੂ ਦੇ ਪੁਰਾਣੇ ਸਾਥੀ ਨਾਂ ਲੈ ਕੇ ਦੁਬਾਰਾ ਫਿਰ ਉਹੀ ਬਾਪੂ ਦਾ ਨਾਂ ਇਹਨਾਂ ਦਾ ਜੋਰਾ ਸਿੰਘ ਮਾਨ ਦੁਬਾਰਾ ਉਹਨਾਂ ਨੇ ਫੇਰ ਫਿਰੋਜ਼ਪੁਰ ਹਲਕੇ ਦੇ ਵਿੱਚ ਜਿੰਦਾ ਕਰਤਾ ਉਹਨਾਂ ਨੇ।
ਹੂੰ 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 ਕਿ ਮਾਣ ਮਹਿਸੂਸ ਹੁੰਦਾ ਹੈ ਵੀ ਐਮਪੀ ਸਾਹਿਬ ਦੇ ਪਰਿਵਾਰ 'ਚ ਹੈਗੇ ਆਪਾਂ, ਉਸ ਚੀਜ਼ ਦਾ ਜਿਹੜਾ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਮਾਣ ਤਾਂ ਮਹਿਸੂਸ ਹੁੰਦਾ ਹੀ ਹੈ। ਮੈਂ ਜੋਰਾ ਸਿੰਘ ਮਾਨ ਦਾ ਪੁੱਤ ਹਾਂ, ਇਸ ਗੱਲ ਦਾ ਮੈਨੂੰ ਫਖਰ ਵੀ ਹੈ। ਮੈਂ ਤਾਂ ਆਮ ਹੀ ਅਕਸਰ ਕਿਹਾ ਕਰਦਾ ਗੱਲ, ਚਲੋ ਮਾਂ ਬਾਪ ਨੂੰ ਬੱਚੇ ਹਰੇਕ ਨੂੰ ਪਿਆਰੇ ਹੁੰਦੇ ਆ, ਲੇਕਿਨ ਜਿਸ ਤਰ੍ਹਾਂ ਦਾ ਬਾਪ, ਜਿਸ ਤਰ੍ਹਾਂ ਦੀ ਪਰਵਰਿਸ਼ ਸਾਨੂੰ ਸਰਦਾਰ ਜੋਰਾ ਸਿੰਘ ਮਾਨ ਤੋਂ ਮਿਲੀ ਹੈ ਨਾ, ਸਾਰੇ ਪਰਿਵਾਰ ਨੂੰ, ਮੇਰੇ ਚਾਚਾ ਜੀ ਦੇ ਪਰਿਵਾਰ ਨੂੰ ਵੀ, ਸਾਰੇ ਪਰਿਵਾਰ ਨੂੰ, ਅਸੀਂ ਸੱਤ ਭੈਣ ਭਰਾ ਸਣੇ ਚਾਚਾ ਜੀ ਦੇ ਬੱਚੇ, ਉਹੋ ਜਿਹਾ ਬਾਪ ਮੈਂ ਕਹਿੰਦਾ ਹਰੇਕ ਬੱਚੇ ਨੂੰ ਦੇਵੇ।
ਹੂੰ
ਮੈਂ ਸ ਅਰਦਾਸ ਕਰਦਾ ਪਰਮਾਤਮਾ ਦੇ ਅੱਗੇ।
ਅੱਛਾ, ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਦੂਜੀਆਂ ਪਾਰਟੀਆਂ, ਵਿਰੋਧੀ ਧਿਰਾਂ ਦੀ ਗੱਲ ਕਰ ਲਿੱਤੀ ਜਾਵੇ, ਕਾਂਗਰਸ ਅਤੇ ਬੀਜੇਪੀ ਦੇ ਵੱਲੋਂ ਹਜੇ ਤੱਕ ਉਮੀਦਵਾਰ ਡਿਕਲੇਅਰ ਨਹੀਂ ਕੀਤੇ ਗਏ, ਕੀ ਇਸ ਗੱਲ ਦਾ ਫਾਇਦਾ ਮਿਲੇਗਾ ਅਕਾਲੀ ਦਲ ਨੂੰ?
ਫਾਇਦਾ ਤਾਂ ਚਲੋ, ਫਾਇਦਾ ਨੁਕਸਾਨ ਤਾਂ ਇਹ ਬਾਅਦ ਚ ਪਤਾ ਲੱਗੇਗਾ, ਇੱਕ ਤਰੀਕ ਨੂੰ ਪਤਾ ਲੱਗੂਗਾ।
ਹੂੰ
ਫਾਇਦਾ ਤਾਂ ਹੈਗਾ ਹੀ ਹੈ, ਸਾਨੂੰ ਅੱਠ ਨੌ ਦਿਨ ਹੋ ਗਏ ਹਲਕੇ ਤੋਂ, ਦਸ ਦਿਨ ਹੀ ਹੋ ਗਏ ਲਗਭਗ।
ਹੂੰ
ਐਡਵਾਂਟੇਜ ਤਾਂ ਹੈਗੀ ਇਸ ਗੱਲ ਦੀ, ਜਿਹੜਾ ਪਹਿਲਾਂ ਅਸੀਂ ਰੋਕਤਾ ਲੋਕਾਂ ਨਾਲ ਰਾਬਤਾ ਕਾਇਮ ਕਰ ਲਿਆ। ਔਰ ਸਭ ਤੋਂ ਵੱਡਾ ਵਾਧਾ ਹੈ, ਜਿਸ ਤਰ੍ਹਾਂ ਤੁਸੀਂ ਬੋਲਿਆ ਕਿ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਗਾ ਮਾਨ ਪਰਿਵਾਰ।
ਜਿਹਦੇ ਕੋਲੇ ਵੀ ਜਾਈਦਾ, ਪਹਿਲਾਂ ਹੀ ਸਾਡੇ ਕੋਲੇ ਨੰਬਰ ਵੀ ਹੈਗੇ ਆ ਔਰ ਲੋਕਾਂ ਨਾਲ ਰਾਬਤਾ ਵੀ ਕਾਇਮ ਹੋ ਗਿਆ। ਤਿੰਨ ਵਾਰੀ ਵੱਡੇ ਵੀਰ ਨੇ ਵਿਧਾਨ ਸਭਾ ਦਾ ਇਲੈਕਸ਼ਨ ਵੀ ਲੜਿਆ, ਸਰਦਾਰ ਵਰਦੇਵ ਸਿੰਘ ਨੋਨੀ ਮਾਨ ਨੇ ਗੁਰੂ ਹਰਸਹਾਏ ਤੋਂ। ਉਸ ਗੱਲ ਦਾ ਵੀ ਬਹੁਤ ਐਡਵਾਂਟੇਜ ਹੈ, ਕਿਉਂਕਿ ਗੁਰੂ ਸਾਹਿਬ ਹੈ ਨਾ ਜਿਹੜਾ, ਉਹ ਸਾਡੇ ਇੱਕ ਤਰ੍ਹਾਂ ਪਰਿਵਾਰ ਦੀ ਤਰ੍ਹਾਂ ਬਣ ਗਿਆ
ਹੂੰ
ਜਿਹੜਾ ਬੱਚਾ ਬੱਚਾ। ਚਾਹੇ ਅਸੀਂ ਤਿੰਨ ਇਲੈਕਸ਼ਨ ਉੱਥੋਂ ਹਾਰ ਚੁੱਕੇ ਹਾਂ, ਪਰ ਜਿਹੜੀ ਉੱਥੋਂ ਵੋਟ ਬੈਂਕ ਹੈ ਪੰਜਾਹ ਅਠਵੰਜਾ ਹਜ਼ਾਰ, ਉਣਾਹਠ ਹਜ਼ਾਰ ਆਈ ਇਲੈਕਸ਼ਨ 'ਚ ਪੈਂਦਾ ਹੈ, ਉਹ ਸਾਡਾ ਵੋਟ ਬੈਂਕ ਉੱਥੇ ਦਾ ਉੱਥੇ ਹੀ ਖੜਾ ਹੈ।
ਹੂੰ
ਔਰ ਮੈਂ ਗੁਰੂ ਸਾਹਿਬਾਂ ਨੂੰ ਬੇਨਤੀ ਵੀ ਕਰਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਇਲੈਕਸ਼ਨ ਤੁਹਾਡਾ ਹੈ, ਇਕੱਲੇ ਮਾਨ ਪਰਿਵਾਰ ਦਾ ਨਹੀਂ। ਤੁਸੀਂ ਸਰਦਾਰ ਜੋਰਾ ਸਿੰਘ ਮਾਨ ਬਣ ਕੇ, ਬੌਬੀ ਮਾਨ ਬਣ ਕੇ, ਨੋਨੀ ਮਾਨ ਬਣ ਕੇ, ਕੈਸ਼ ਮਾਨ ਬਣ ਕੇ, ਹਿੰਮਤ ਮਾਨ ਬਣ ਕੇ ਇਲੈਕਸ਼ਨ ਇਹ ਲੜਨਾ ਹੈ।
ਬੋਬੀ ਮਾਨ ਦਾ ਜਾਂ ਕਹਿ ਲਈਏ ਅਕਾਲੀ ਦਲ ਦਾ ਮੁਕਾਬਲਾ ਕਿਹਦੇ ਨਾਲ ਹੈ ਸਿੱਧੇ ਤੌਰ ਤੇ?
ਤੇ ਫਿਲਹਾਲ ਤਾਂ ਜੇ ਇੱਕੋ ਕੈਂਡੀਡੇਟ ਆਇਆ ਕਾਕਾ ਬਰਾੜ ਜੀ ਆਮ ਆਦਮੀ ਤੋਂ, ਹੋਰ ਤਾਂ ਅਜੇ ਤੱਕ ਕੈਂਡੀਡੇਟ ਹੀ ਨਹੀਂ ਆਇਆ, ਨਾ ਬੀਜੇਪੀ ਦਾ ਹੈ, ਨਾ ਕਾਂਗਰਸ ਦਾ ਹੈ। ਉਹਨਾਂ ਦੇ ਹਜੇ ਉਮੀਦਵਾਰ ਆਉਣੇ ਬਾਕੀ ਹੈ। ਜਦੋਂ ਉਮੀਦਵਾਰ ਆਉਣਗੇ ਦੇਖੀ ਜਾਊਗੀ। ਹੁਣ ਇਹ ਨਹੀਂ ਪਤਾ ਉਹਨਾਂ ਦਾ ਕੀ ਗੱਲਬਾਤ ਹੈ, ਕੀ ਅੰਦਰੂਨੀ ਚੱਲ ਰਹੀ ਹੈ, ਕਿਉਂ ਨਹੀਂ ਕੈਂਡੀਡੇਟ ਐਲਾਨ ਕਰ ਰਹੇ ਉਹ। ਬੜਾ ਸਮਾਂ ਹੋ ਗਿਆ, ਬੜੀਆਂ ਅਫਵਾਹਾਂ ਉੱਡ ਰਹੀਆਂ ਵੀ ਆ ਫਲਾਨਾ ਫਲਾਨੀ ਪਾਰਟੀ ਜੁਆਇਨ ਕਰ ਰਿਹਾ, ਫਲਾਨਾ ਫਲਾਨੀ ਪਾਰਟੀ ਜੁਆਇਨ ਕਰ ਰਿਹਾ, ਪਰ ਉਸ ਦਿਨ ਹੀ ਪਤਾ ਲੱਗੇਗਾ ਜਿਸ ਦਿਨ ਸਕਰੀਨ ਦੇ ਉੱਪਰ ਨਾਮ ਆਵੇਗਾ, ਉਸ ਤੋਂ ਬਾਅਦ ਹੀ ਸਾਰੀ ਪਿਕਚਰ ਕਲੀਅਰ ਹੋਏਗੀ।
ਕਹਿੰਦੇ ਬੀਜੇਪੀ ਦੇ ਵਿੱਚ ਆਂਵਲਾ, ਰਵਿੰਦਰ ਸਿੰਘ ਆਂਵਲਾ ਦੇ ਵੱਲੋਂ ਜਿਹੜਾ ਕੀ ਹੈ ਟਿਕਟ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਜਿਹੜੇ ਪਹਿਲਾਂ ਬੀਜੇਪੀ 'ਚ ਬੈਠੇ ਉਹਨਾਂ ਦੇ ਵੱਲੋਂ ਅੜਿੱਕਾ ਡਾਹਿਆ ਜਾ ਰਿਹਾ।
ਸੁਣਦੇ ਆ ਮੈਂ ਵੀ, ਜਿਸ ਤਰ੍ਹਾਂ ਤੁਸੀਂ ਸੁਣਦੇ ਹੋ ਅਫਵਾਹਾਂ, ਅਸੀਂ ਵੀ ਸੁਣ ਲੈਂਦੇ ਆ, ਫੇਸਬੁੱਕ ਤੇ ਵੀ ਆਈ ਜਾਂਦੀਆਂ।
ਹੂੰ
ਔਰ ਮੈਂ ਇੱਕ ਗੱਲ ਜ਼ਰੂਰ ਕਰਦਾ ਹਾਂ ਵੀ ਜਿਹੜਾ ਪਿਛਲੇ ਢਾਈ ਸਾਲ ਪਹਿਲਾਂ ਇਲੈਕਸ਼ਨ ਹੋਇਆ ਸੀ ਨਾ ਵਿਧਾਨ ਸਭਾ ਦਾ, ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਫਤਵਾ ਦਿੱਤਾ ਸੀਗਾ ਪੰਜਾਬ ਦੇ ਲੋਕਾਂ ਨੇ।
ਹੂੰ ਹੂੰ ਹੂੰ
ਜਿਹੜੀ ਪੰਜਾਬ ਦੇ ਲੋਕ ਆ ਨਾ, ਜਜ਼ਬਾਤੀ ਬਹੁਤ ਹੈ, ਜਜ਼ਬਾਤ ਦੇ ਵਿੱਚ ਫੈਸਲਾ ਲੈਂਦੇ ਆ, ਬੜੀ ਛੇਤੀ ਚੱਕ ਧਰ ਕਰਦੇ ਆ। ਔਰ ਜਿਹੜਾ ਇਸ ਵਾਰੀ ਦਾ ਇਲੈਕਸ਼ਨ ਹੈ, ਕਿਉਂਕਿ ਸਰਕਾਰ ਹਰ ਫਰੰਟ ਤੇ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਔਰ ਮੈਂ ਇੱਕ ਬੇਨਤੀ ਕਰਦਾ ਹਾਂ ਕਿ ਜਿਹੜੇ ਆ ਦਲ ਬਦਲੂ ਆ ਨਾ, ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਗਾ। ਵੋਟਰ ਉੱਥੇ ਹੀ ਖੜਾ ਹੈ, ਵਰਕਰ ਉੱਥੇ ਹੀ ਖੜਾ ਹੈ ਜਿੱਥੇ ਉਹ ਖੜਾ ਸੀਗਾ। ਲੀਡਰ ਆਪਸ ਵਿੱਚ ਅਦਲਾ ਬਦਲੀ ਕਰੀ ਜਾਂਦੇ ਆ, ਪਰ ਮੈਨੂੰ ਲੱਗਦਾ ਹੈ ਇਸ ਵਾਰੀ ਇਹ ਦਲ ਬਦਲੂਆਂ ਨੂੰ ਲੋਕੀ ਮੂੰਹ ਨਹੀਂ ਲਾਉਣਗੇ ਔਰ ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਹੈ। ਚਾਹੇ ਮੇਨ ਤਾਂ ਮੈਂ ਤੁਹਾਨੂੰ ਦੱਸਦਾ, ਜਲੰਧਰ ਸਭ ਤੋਂ ਵੱਡੀ ਉਦਾਹਰਨ ਆ ਤੁਹਾਡੇ ਕੋਲੇ।
ਹੂੰ
ਔਰ ਜਿਹੜੇ ਸਾਡੇ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਨੇ ਜਿਹੜੀਆਂ ਟਿਕਟਾਂ ਦਿੱਤੀਆਂ ਪੰਥਕ ਪਰਿਵਾਰਾਂ ਨੂੰ ਦਿੱਤੀਆਂ, ਜਿਹੜੇ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ ਆ ਪਿਛਲੇ ਵੀਹ ਵੀਹ ਤੀਹ ਤੀਹ ਸਾਲਾਂ ਤੋਂ, ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜ਼ਿਆ। ਔਰ ਮੈਨੂੰ ਪੂਰਨ ਆਸ ਹੈ ਕਿ ਉਹਨਾਂ ਦੀਆਂ ਜਿਹੜੇ ਉਹਨਾਂ ਨੇ ਕੈਂਡੀਡੇਟ ਖੜ੍ਹੇ ਕੀਤੇ ਆ, ਉਹਨਾਂ ਨੂੰ ਪੂਰਾ ਮਾਣ ਮਿਲੂਗਾ ਪੰਜਾਬ ਦੇ ਵਿੱਚ ਔਰ ਆਮ ਆਦਮੀ ਨੂੰ ਇਸ ਇਲੈਕਸ਼ਨ ਦੇ ਵਿੱਚ ਮੂੰਹ ਨਹੀਂ ਲਾਇਆ ਜਾਊਗਾ। ਚਲੋ ਭਾਜਪਾ ਦੇ ਕੈਂਡੀਡੇਟ ਵੀ ਆਉਣੇ ਆ ਫਿਰੋਜ਼ਪੁਰ ਤੋਂ ਹਜੇ, ਭਾਜਪਾ ਨੂੰ ਤਾਂ ਮੇਰੇ ਹਿਸਾਬ ਨਾਲ ਬਿਲਕੁਲ ਵੀ ਨਹੀਂ, ਹਜੇ ਆਏ ਨਹੀਂ ਬੀਜੇਪੀ ਵਾਲੇ, ਉਧਰੋਂ ਪਹਿਲਾਂ ਹੀ ਹੋ ਰਿਹਾ, ਕਿਉਂਕਿ ਪਿੰਡਾਂ 'ਚ ਜਾਂਦੇ ਨਾ ਗੱਲਾਂ ਹੁੰਦੀਆਂ ਜਦੋਂ ਬੋਲਦੇ ਆ ਸਟੇਜ 'ਤੇ, ਆਮ ਹੀ ਖਾਸ ਕਰਕੇ ਜ਼ਿਮੀਂਦਾਰ ਭਰਾ ਕਹਿ ਦਿੰਦੇ ਆ ਵੀ ਬੀਜੇਪੀ ਵਾਲਿਆਂ ਨੂੰ ਅਸੀਂ ਇੱਥੇ ਵੜਨ ਨਹੀਂ ਦੇਣਾ।
ਹੂੰ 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 ਤੁਸੀਂ ਗੱਲ ਕੀਤੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੀ, ਇੱਥੋਂ ਮੌਜੂਦਾ ਸਮੇਂ 'ਚ ਮੈਂਬਰ ਵੀ ਹੈ ਪਾਰਲੀਮੈਂਟ ਦੇ, ਕੰਮ ਵੀ ਲੋਕ ਜਿਹੜੇ ਕਹਿੰਦੇ ਆ ਬਹੁਤ ਕੀਤੇ, ਫਿਰ ਵਜ੍ਹਾ ਕੀ ਰਹੀ ਜਿਹੜਾ ਪਿਛਲੇ ਇਲੈਕਸ਼ਨਾਂ ਦੇ ਵਿੱਚ ਹਾਰ ਦੀ ਵਜ੍ਹਾ ਤੁਸੀਂ ਕੀ ਸਮਝਦੇ ਹੋ? ਬੱਤੀ ਹਜ਼ਾਰ ਵੋਟ ਦਾ ਫਰਕ ਪੈ ਗਿਆ।
ਮੈਂ ਸਰ ਉਹੀ ਕਹਿਣਾ ਨਾ, ਜਿਹੜੇ ਆਪਣੇ ਪੰਜਾਬੀ ਲੋਕ ਆ ਨਾ, ਜਜ਼ਬਾਤੀ ਬਹੁਤ ਹੈ, ਖਾਸ ਕਰਕੇ ਯੂਥ।
ਹੂੰ
ਇਹਨਾਂ ਨੇ ਕਿਹਾ ਵੀ ਪਿੱਛੇ ਕਾਂਗਰਸੀ ਅਕਾਲੀ ਬੜੇ ਵਾਰੀ ਦੇਖ ਲਏ, ਐਤਕੀ ਨਵਾਂ ਅਸੀਂ ਕਰਕੇ ਦੇਖੀਏ। ਇਹਨਾਂ ਨੇ ਨਵਾਂ ਐਕਸਪੈਰੀਮੈਂਟ ਕੀਤਾ, ਲੇਕਿਨ ਜਿਹੜਾ ਬੁਰੀ ਤਰ੍ਹਾਂ ਫੇਲ ਹੋਇਆ।
ਬਦਲਾਅ। ਹੂੰ
ਕੋਈ ਇਹਨਾਂ ਨੇ ਦੇਖਿਆ ਨਹੀਂ ਵੀ ਸਾਹਮਣੇ ਕੌਣ ਕੈਂਡੀਡੇਟ ਖੜਾ, ਇਕੱਲੇ ਬਾਦਲ ਸਾਹਿਬ ਦੀ ਗੱਲ ਨਹੀਂ, ਇਹਨਾਂ ਨੇ ਸਾਹਮਣੇ ਦੇਖਿਆ ਹੀ ਨਹੀਂਗਾ ਵੀ ਬਾਦਲ ਸਾਹਿਬ ਦੇ ਸਾਹਮਣੇ ਕੌਣ ਖੜਾ ਹੈ, ਗੁਰਦੇਵ ਸਿੰਘ ਨੋਨੀਮਾਨ ਦੇ ਸਾਹਮਣੇ ਕੌਣ ਖੜਾ ਹੈ, ਜਾਂ ਰੋਜ਼ੀ ਬਰਕੰਦੀ ਦੇ ਸਾਹਮਣੇ ਕੌਣ ਖੜਾ ਹੈ, ਜਾਂ ਹਰਪ੍ਰੀਤ ਕੋਟਭਾਈ ਦੇ ਸਾਹਮਣੇ ਕੌਣ ਖੜਾ ਹੈ।
ਹੂੰ
ਇਹਨਾਂ ਨੇ ਸਿਰਫ ਇੱਕੋ ਹੀ ਝਾੜੂ ਟੋਪੀ ਦਿੱਤੀ ਇਹਨਾਂ ਨੂੰ ਵੀ ਝਾੜੂ ਝਾੜੂ ਕਰੀ ਗਏ ਹੈ, ਲੇਕਿਨ ਅੱਜ ਉਹ ਪਛਤਾ ਰਹੇ ਆ। ਜਿੰਨੀ ਸਪੀਡ ਨਾਲ ਇਹ ਗਏ ਸੀ ਨਾ ਉਧਰ ਨੂੰ, ਜਿਹੜੀ ਨੌਜਵਾਨ ਪੀੜ੍ਹੀ ਹੈ ਉਨੀ ਸਪੀਡ ਨਾਲ ਡਬਲ ਅਕਾਲੀ ਦਲ ਨੂੰ ਫਤਵਾ ਦੇਣਗੇ ਕੀ ਇਹ ਮੈਨੂੰ ਪੂਰਨ ਆਸ ਹੈ।
ਹੂੰ ਜੇਕਰ ਗੱਲ ਅਸੀਂ ਕਰ ਲਿੱਤੀ ਜਾਵੇ ਚੋਣ ਪ੍ਰਚਾਰ ਦੀ, ਹੈ ਨਾ, ਅੱਜ ਅਕਾਲੀ ਦਲ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਸੰਧੂ ਉਹਨਾਂ ਦੇ ਬੇਟੇ ਵੀ ਸ਼ਾਮਲ ਹੋਣ ਜਾ ਰਹੇ ਹੈ, ਕੀ ਕਹੋ, ਪੋਤਰੇ ਉਹਨਾਂ ਦੇ ਉਹ ਵੀ ਅੱਜ ਸ਼ਾਮਲ ਹੋਣ ਜਾ ਰਹੇ, ਕੀ ਕਹੋਗੇ?
ਪੋਤਰੇ
ਨਾਰਾਜ਼ਗੀ ਹੈ ਪਰਿਵਾਰ ਨਾਲ?
ਸਾਡੇ ਨਾਲ ਜੀ?
ਹੂੰ
ਨਹੀਂ, ਉਹੀ ਦੱਸ ਸਕਦੇ ਨਾਰਾਜ਼ਗੀ ਤਾਂ ਮੇਰੇ ਨੂੰ ਤਾਂ ਕੋਈ, ਸਾਡਾ ਤਾਂ ਬੱਚਾ ਹੈ, ਭਤੀਜਾ ਮੇਰਾ ਤਾਂ, ਸਾਡਾ ਵੀਰ ਜਿਹੜਾ ਲਾਲੀ ਸੀ ਨਾ, ਉਹਦੀ ਬੜੇ ਸਾਲ ਪਹਿਲਾਂ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀਗੀ, ਔਰ ਜਿਸ ਦਾ ਘਾਟਾ ਇਸ ਪਰਿਵਾਰ ਨੂੰ ਤਾਂ ਪਿਆ ਹੀ ਪਿਆ, ਸਾਡੇ ਪਰਿਵਾਰ ਨੂੰ ਵੀ, ਕਿਉਂਕਿ ਇਹ ਇੱਕ ਜੁੱਟ ਹੋਇਆ ਕਰਦਾ ਸੀਗਾ।
ਹੂੰ ਹੂੰ
ਸਰਦਾਰ ਜੋਰਾ ਸਿੰਘ ਮਾਨ, ਸਰਦਾਰ ਪਰਮਜੀਤ ਸਿੰਘ ਸੰਧੂ, ਸਰਦਾਰ ਹਰਦਮ ਸਿੰਘ, ਸਰਦਾਰ ਗੁਰਬਿੰਦਰ ਸਿੰਘ ਸੰਧੂ ਔਰ ਸਰਦਾਰ ਗੁਰਪਾਲ ਸਿੰਘ ਗਰੇਵਾਲ ਟਾਹਲੀ ਵਾਲੇ ਤੋਂ, ਇਹਨਾਂ ਦਾ ਇੱਕੋ ਹੋਇਆ ਕਰਦਾ ਸੀਗਾ।
ਹੂੰ
ਲੇਕਿਨ ਵਿੱਚੋਂ ਇੱਕ ਕੜੀ ਟੁੱਟਣ ਦੇ ਨਾਲ ਨਾ ਉਸ ਗੱਲ ਦਾ ਸਾਨੂੰ ਬੜਾ ਨੁਕਸਾਨ ਹੋਇਆ।
ਹੂੰ
ਸਾਡੇ ਭਰਾ ਦਾ ਜਵਾਨੀ ਉਮਰ ਦੇ ਵਿੱਚ ਚਲੇ ਜਾਣ ਨਾਲ, ਉਹ ਬੱਚਾ ਸਾਡਾ, ਚਲੋ ਕਿਤੇ ਵੀ ਜਾਊਗਾ, ਜਿੱਥੇ ਸਾਡੀ ਲੋੜ ਪਈ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਅੱਜ ਉਹਨਾਂ ਨੂੰ ਸ਼ਮੂਲੀਅਤ ਕਰਾਉਣ ਜਾ ਰਹੇ ਆਮ ਆਦਮੀ ਪਾਰਟੀ 'ਚ, ਕੀ ਮੰਨਦੇ ਆ ਉਸ ਦਾ ਨੁਕਸਾਨ ਹੋਏਗਾ ਆਪਾਂ ਨੂੰ?
ਮੈਨੂੰ ਨਹੀਂ ਲੱਗਦਾ ਚਲੋ ਨੁਕਸਾਨ ਹੋਵੇ, ਮੈਂ ਤੁਹਾਨੂੰ ਕਹਿ ਰਿਹਾ ਨਾ ਵੀ ਬੱਚਾ ਉਹ
ਹੂੰ
ਸਾਡਾ ਭਤੀਜ ਹੈ, ਸਾਡਾ ਭਰਾ ਹੈ ਨਹੀਂਗਾ, ਅਸੀਂ ਤਾਂ ਉਹਦੇ ਸਿਰ ਤੇ ਹਮੇਸ਼ਾ ਹੀ ਹੱਥ ਰੱਖਾਂਗੇ।
ਹੂੰ
ਨੁਕਸਾਨ ਨਹੀਂ, ਮੈਨੂੰ ਨਹੀਂ ਲੱਗਦਾ ਹੋਊਗਾ ਨੁਕਸਾਨ, ਬਚਪਨਾ ਉਹਦੇ 'ਚ।
ਹੂੰ
ਮੈਂ ਉਹਦੇ ਨਾਲ ਮੇਰਾ ਮਾਨ ਪਰਿਵਾਰ ਹਮੇਸ਼ਾ ਜਦੋਂ ਵੀ ਆਵਾਜ਼ ਮਾਰੂਗਾ ਸਾਡਾ ਬੱਚਾ, ਅਸੀਂ ਹਾਜ਼ਰ ਹੋਵਾਂਗੇ।
ਤਾਂ ਬਿਲਕੁਲ ਇਹ ਸਨ ਨਰਦੇਵ ਸਿੰਘ ਬੌਬੀ ਮਾਨ, ਜੋ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਫਿਰੋਜ਼ਪੁਰ ਤੋਂ ਪਾਰਲੀਮੈਂਟ ਦੀ ਚੋਣਾਂ ਲੜ ਰਹੇ ਆ ਔਰ ਜਿਨ੍ਹਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਉਹਨਾਂ ਦਾ ਮੁਕਾਬਲਾ ਹਾਲ ਦੀ ਘੜੀ ਕਿਸੇ ਨਾਲ ਨਹੀਂ, ਔਰ ਜੋ ਵਿਰੋਧੀ ਪਾਰਟੀਆਂ ਨੂੰ ਹਜੇ ਟਿਕਟਾਂ ਅਨਾਉਂਸ ਕਰਨ ਦੇ ਵਿੱਚ ਦੇਰੀ ਹੋ ਰਹੀ ਹੈ, ਉਸ ਦਾ ਕਿਤੇ ਨਾ ਕਿਤੇ ਉਹਨਾਂ ਨੂੰ ਵਾਧਾ ਹੋ ਰਿਹਾ। ਹਾਲਾਂਕਿ ਅ, ਰਮਨ ਸੰਧੂ ਦੇ ਨਾਮ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਕਹਿੰਦੇ ਆ ਉਹਨਾਂ ਦਾ ਬੱਚਾ ਹੈ ਔਰ ਮਾਨ ਪਰਿਵਾਰ ਹਮੇਸ਼ਾ ਉਹਨਾਂ ਦੇ ਨਾਲ ਖੜਾ ਹੈ ਔਰ ਬੇਬਾਕੀ ਦੇ ਨਾਲ ਹਰ ਇੱਕ ਗੱਲ ਦਾ ਜਵਾਬ ਦਿੰਦੇ ਹੋਏ ਦਿਖਾਈ ਦਿੱਤੇ ਆ। ਔਰ ਗੱਲ ਕੀਤੀ ਜਾਵੇ ਤਾਂ ਮਾਨ ਪਰਿਵਾਰ, ਜੋ ਕਿ ਮੈਂਬਰ ਪਾਰਲੀਮੈਂਟ ਵਜੋਂ ਜੋਰਾ ਸਿੰਘ ਮਾਨ ਤਿੰਨ ਵਾਰ ਫਿਰੋਜ਼ਪੁਰ ਹਲਕੇ ਤੋਂ ਜੇਤੂ ਰਹੇ ਨੇ, ਇੱਕ ਵਾਰ ਫੇਰ ਆਪਣੀ ਕਿਸਮਤ ਅਜਮਾ ਰਹੇ ਨੇ। ਲੋਕਾਂ ਦੀ ਕਚਹਿਰੀ ਦੇ ਵਿੱਚ ਮਾਨ ਪਰਿਵਾਰ ਉਤਰਿਆ ਹੈ ਔਰ ਦੇਖਣਾ ਹੋਏਗਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਆ।